ਕੋਈ ਕੱਤਦੀਆਂ ਰੂੰ ਮਾਹੀਆ ਹੈ, ਕੋਈ ਕੱਤਦੀਆਂ ਰੂੰ ਮਾਹੀਆ, ਇੱਕ ਚੰਗਾ ਤੂੰ ਲੱਗਦਾ, ਇੱਕ ਚੰਗਾ ਤੂੰ ਲੱਗਦਾ, ਸਾਨੂੰ ਦੂਜਾ ਵੀ ਤੂੰ ਮਾਹੀਆ ਹੈ, ਸਾਨੂੰ ਦੂਜਾ ਵੀ ਤੂੰ ਮਾਹੀਆ, ਹੋ ਹੋ ਹੋ, ਸਾਨੂੰ ਦੂਜਾ ਵੀ ਤੂੰ ਮਾਹੀਆ। ਕੋਈ ਪੱਖਾ ਹਵਾ ਦੇਂਦਾ ਹੈ, ਕੋਈ ਪੱਖਾ ਹਵਾ ਦੇਂਦਾ, ਨੇਕ ਨਸੀਬ ਹੋਵਣ, ਨੇਕ ਨਸੀਬ ਹੋਵਣ, ਚੰਗੇ ਸੱਜਣ ਖੁਦਾ ਦੇਂਦਾ ਹੈ, ਚੰਗੇ ਸੱਜਣ ਖੁਦਾ ਦੇਂਦਾ, ਹੋ ਹੋ ਹੋ, ਚੰਗੇ ਸੱਜਣ ਖੁਦਾ ਦੇਂਦਾ।